ਸਤਿ ਸ਼੍ਰੀ ਅਕਾਲ ਪੰਜਾਬੀ ਜੀਕੇ ਤੁਨ ਸੈ ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਤੁਹਾਨੂੰ ਮਨਪੀਕਾ ਤੇ ਦਰਸ਼ਕੋ ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਗੁਰਦਾਸਪੁਰ ਦੀ ਨਵੀਂ ਦਾਣਾ ਸਬਜ਼ੀ ਮੰਡੀ ਵਿੱਚ ਪੰਜਾਬ ਮੰਡੀ ਬੋਰਡ ਵੱਲੋਂ ਪੰਜਾਬ ਹੈਲਥ ਸਿਸਟਮ ਕਾਪਰੇਸ਼ਨ ਦੇ ਚੇਅਰਮੈਨ ਰਮਨ ਵੈਲ ਵੱਲੋਂ 1 ਕਰੋੜ ਦੀ ਲਾਗਤ ਨਾਲ ਬਣਨ ਵਾਲੀ ਸੜਕ ਦਾ ਅੱਜ ਨੀ ਪੱਥਰ ਰੱਖਿਆ ਗਿਆ ਅਤੇ ਇਸ ਮੌਕੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਾਰਕੀਟ ਕਮੇਟੀ ਗੁਰਦਾਸਪੁਰ ਚੇਅਰਮੈਨ ਸਮੇਤ ਸਬਜੀ ਮੰਡੀ ਮਾਰਕੀਟ ਦੇ ਪ੍ਰਦਾਨ ਸਮੇ ਸਾਰੇ ਐਸੋਸੀਏਸ਼ਨ ਵੀ ਇਸ ਮੌਕੇ ਹਾਜ਼ਰ ਸੀ ਅਤੇ ਇਸ ਦੇ ਨਾਲ ਤੁਹਾਨੂੰ ਦੱਸਦੇ ਇਹ ਪੰਜਾਬ ਮੰਡੀ ਬੋਰਡ ਦੇ ਐਕਸੀਅਨ ਸਮੇ ਸਾਰੇ ਅਧਿਕਾਰੀ ਵੀ ਇਸ ਮੌਕੇ ਮੌਜੂਦ ਸਨ ਤੁਹਾਨੂੰ ਦੱਸਦੀ ਹੈ ਕਿ ਇਸ ਮੌਕੇ ਪੰਜਾਬ ਹੈਲਥ ਸਿਸਟਮ ਕੋਆਪਰੇਸ਼ਨ ਦੇ ਚੇਅਰਮੈਨ ਰਮਨ ਵੈਲਵਲੋਂ ਬੋਲਦੇ ਆ ਕਿਹਾ ਗਿਆ ਕਿ ਇਹ ਆਰਤੀਆਂ ਅਤੇ ਆਮ ਜਨਤਾ ਦੀ ਜੋ ਹੈ ਕਿ ਮੰਗ ਸੀ ਕਿ ਇੱਥੇ ਜੋ 1/2 ਕਿਲੋਮੀਟਰ ਇਤ ਜੋ ਸੜਕ ਆ ਉਸ ਦਾ ਨੀ ਪੱਥਰ ਰੱਖਿਆ ਜਾਂ ਤੇ ਸੜਕ ਬਣਾਈ ਤੇ ਉਹਨਾਂ ਦੀ ਮੰਗ ਨੂੰ ਵੇਖਦੇ ਹੋਏ ਅੱਜ ਉਹ ਇਸ ਦਾ ਅਜ ਸੜਕ ਦਾ ਨੀ ਪੱਥਰ ਰੱਖਿਆ ਗਿਆ ਹੈ ਅਤੇ ਇਸ ਮੌਕੇ ਉਹਨਾਂ ਵੱਲੋਂ ਇਸ ਨੀ ਪੱਥਰ ਰੱਖਦੇ ਸਮੇਂ ਹੋਰ ਕੀ মিডিਆ ਨਾਲ ਗੱਲਬਾਤ ਕਰਦੇ ਹੋਏਆਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਆਓ ਉਹ ਵੀ ਸੁਣਦੇ ਹਾਂ I don't know, I don't know, I don't know. ਅੱਜ ਨਵੀਂ ਸਬਜ਼ੀ ਮੰਡੀ ਗੁਰਦਾਸਪੁਰ ਲਈ ਬੜਾ ਖੁਸ਼ੀਆਂ ਭਰਿਆ ਦਿਨ ਹੈ ਕਿ ਅੱਜ ਮਾਰਕੀਟ ਕਮੇਟੀ ਗੁਰਦਾਸਪੁਰ ਵੱਲੋਂ ਔਰ ਸਾਡੇ ਜਿਹੜੀ ਮਾਰਕੀਟਿੰਗ ਕਮੇਟੀ ਮੰਡੀਕਰਨ ਬੋਰਡ ਇੰਜੀਨੀਅਰਿੰਗ ਬ੍ਰਾਂਚ ਵੱਲੋਂ ਜਿਹੜੀ ਇੱਕ ਸੜਕ ਬਹੁਤ ਲੰਬੇ ਸਮੇਂ ਤੋਂ ਖਰਾਬ ਔਰ ਟੁੱਟੀ ਪਈ ਸੀ ਜਿਹਨੀਆਂ ਪਿਛੜੀ ਕਈ ਸਰਕਾਰਾਂ ਨੇ ਅੰਗੋਲੀਆਂ ਰੱਖੀਆਂ ਅੱਜ ਉਹਦਾ ਅਸੀਂ ਨੀ ਪੱਥਰ ਰੱਖਤਾ ਔਰ ਇਸ ਸ਼ੋਬ ਅਫਸਰ ਦੇ ਉੱਪਰ ਮੈਂ ਆਪਣੇ ਪਾਰਟੀ ਦੇ ਸੀਨੀਅਰ ਲੀਡਰ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਕੁਸ਼ਨ ਜੀ ਸਾਡੇ ਵਿੱਚ ਮੌਜੂਦ ਨੇ ਉਹਨਾਂ ਦੇ ਨਾਲ ਨਵੀਂ ਸਬਜ਼ੀ ਮੰਡੀ ਐਸੋਸੀਏਸ਼ਨ ਉਹਨਾਂ ਦੇ ਪ੍ਰਧਾਨ ਰਵੀ ਜੀ ਚੇਅਰਮੈਨ ਸਾਹਿਬ ਕਮਲ ਜੀ ਔਰ ਉਹਨਾਂ ਦੇ ਸਾਰੇ ਆਫਿਸ ਬੀਰਰਸ ਔਰ ਸਾਡੇ ਐਗਜ਼ੀਕਟਿਵ ਇੰਜੀਨੀਅਰ ਸਰਦਾਰ ਬਲਦੇਵ ਸਿੰਘ ਜੀ ਔਰ ਸੈਕਟਰੀ ਮਾਰਕੀਟ ਕਮੇਟੀ ਸ਼੍ਰੀ ਵਿਜੇ ਜੀ ਇਹਨਾਂ ਦੇ ਸਾਰਾ ਸਟਾਫ ਐਸੋਸੀਏਸ਼ਨ ਦੇ ਸਾਰੇ ਮੈਂਬਰ ਸਹਬਾਨ ਔਰ ਇਸ ਇਲਾਕੇ ਦੇ ਆਏ ਬਹੁਤ ਹੀ ਤਤਵੱਤੇ ਸਦਰ ਔਰ ਮੇਰੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਲੀਡਰ ਸਾਹਿਬਾਨ ਮੇਰੀ ਇੱਕੋ ਹੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਕੰਮ ਐਸੇ ਨੇ ਕਿ ਜਿੱਥੇ ਜਿੱਥੇ ਸਮਾਜ ਦੇ ਹਰ ਵਰਗ ਨੂੰ ਉਹਦੇ ਜੀਵਨ ਦਾਰ ਪਰ ਉੱਪਰ ਚੁੱਕ ਲਈ ਉਪਰਾਲੇ ਕੀਤੇ ਜਾ ਰਹੇ ਨੇ ਔਰ ਉਸ ਲੜੀ ਦੇ ਵਿੱਚ 30 ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਵੀਰ ਭਾਈ ਆਪਣੇ ਜੰਸ ਲੈ ਕੇ ਆਉਂਦੇ ਨੇ ਔਰ ਜਿਸ ਵਕਤ ਆਉਂਦੇ ਨੇ ਇਧਰ ਗੱਡੀਆਂ ਵੀ ਆਉਂਦੀਆਂ ਨੇ ਮੋਟਰਾਂ ਵੀ ਆਉਂਦੀਆਂ ਨੇ ਟਰਾਲੀਆਂ ਵੀ ਆਉਂਦੀਆਂ ਨੇ ਟਰੱਕ ਵੀ ਆਉਂਦੇ ਨੇ ਔਰ ਇਹ ਸੜਕ ਦਾ ਬਹੁਤ ਬੁਰਾ ਹਾਲ ਸੀਗਾ ਔਰ ਜਿਸ ਵਕਤ ਸਾਡੀ ਸਰਕਾਰ ਬਣੀ ਅਸੀਂ ਇਹਦੇ ਉਪਰਾਲੇ ਸ਼ੁਰੂ ਕੀਤੇ ਔਰ ਜਿਹੜੀ ਸਾਡੀ ਸਬਜ਼ੀ ਮੰਡੀ ਐਸੋਸੀਏਸ਼ਨ ਆ ਉਹਨਾਂ ਨੇ ਵੀ ਇਸ ਗੱਲ ਦੀ ਆਵਾਜ਼ ਚੁੱਕੀ ਸਾਡੇ ਪ੍ਰਧਾਨ ਜੀ ਰਵੀ ਜੀ ਨੇ ਚੇਅਰਮੈਨ ਸਾਹਿਬ ਅਮਲ ਜੀ ਨੇ ਇਹਨਾਂ ਨੂੰ ਅਸੀਂ ਪਿਆਰ ਨਾਲ ਬਿੱਟੂ ਕਹਿੰਦੇ ਆ ਸੋ ਭਾਰਤ ਭੂਸ਼ਨ ਜੀ ਨੇ ਇਹਦਾ ਮਤਾ ਪਾਸ ਕਰਕੇ ਉੱਪਰ ਵੀ ਗੱਲ ਕੀਤੀ ਔਰ ਅਸੀਂ ਸਾਰੇ ਆਲੇ ਉੱਪਰ ਜ਼ੋਰ ਲਾ ਕੇ ਔਰ ਖਾਸ ਕਰ ਮੈਂ ਇੱਥੇ ਧੰਨਵਾਦ ਕਰੂੰਗਾ ਐਕਸ਼ਨ ਬਲਦੇਵ ਸਿੰਘ ਜੀ ਦਾ ਵੀ ਔਰ ਸਾਡੇ ਚੀਫ ਇੰਜੀਨੀਅਰ ਪੰਘੂ ਸਾਹਿਬ ਦਾ ਜਿਨ੍ਹਾਂ ਨੇ ਜਾਤੀ ਇੰਟਰਸਟ ਲੈ ਕੇ ਇਹ ਜਿਹੜੀ ਸੜਕਾਂ ਕਾਰਜ ਬਣਨ ਜਾ ਰਹੀ ਆ ਇਹ ਤਕਰੀਬਨ 1/2 ਕਿਲੋਮੀਟਰ ਸੜਕ ਹੈ ਉਹ ਬਣੂਗੀ ਜੀ ਔਰ ਇਹਦੇ ਤੇ 1 ਕਰੋੜ ਦੇ 98 ਲੱਖ ਰੁਪਿਆ ਇਹ ਖਰਚਾ ਦਾ ਅੰਦਾਜ਼ਨ ਅਸੀਂ ਇਹਦਾ ਅੱਜ ਨੀ ਪੱਤਰ ਰੱਖਤਾ 10 ਤਰੀਕ ਦੇ ਨੇੜੇ ਇਹਦਾ ਕੰਮ ਸ਼ੁਰੂ ਹੋ ਜਾਊਗਾ ਔਰ ਠੀਕ ਪੰਜਵੇਂ ਮਹੀਨੇ ਚ 10 ਤਰੀਕ ਦੇ ਨੇੜੇ ਇਹਨੂੰ ਕੰਪਲੀਟ ਕਰਕੇ ਇਹਨਾਂ ਦੇ ਹਵਾਲੇ ਕਰਾਂਗੇ ਮੇਰੀ ਇੱਕੋ ਹੀ ਬੇਨਤੀ ਆ ਸਾਡੇ ਸਾਰੇ ਅਫਸਰ ਸਹਿਬਾਨ ਨੂੰ ਕਿ ਇਹਦੇ ਕੰਮ ਦੇ ਵਿੱਚ ਮਿਆਰੀ ਕੰਮ ਲਿਆਇਓ ਜੀ ਤਾਂਕਿ ਵਧੀਆ ਤਰੀਕੇ ਦੇ ਨਾਲੇ ਬੜੇ ਕਿਉਂਕਿ ਕਿਸਾਨਾਂ ਨੂੰ ਆੜਤੀਆਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਐਕਸ਼ਨ ਸਾਹਿਬ ਲਗਾਤਾਰ ਇੰਨੇ ਸਾਲ ਔਰ ਨਤੀਜੇ ਦੇ ਤੌਰ ਦੇ ਉੱਪਰ ਜਦੋਂ ਬਾਰਿਸ਼ ਪੈ ਜਾਂਦੀ ਸੀ ਹੋਰ ਜ਼ਿਆਦਾ ਨੁਕਸਾਨ ਜਿਹੜਾ ਉਹ ਹੁੰਦਾ ਸੀਗਾ ਹੁਣ ਜਿਸ ਵਕਤ ਦੇ ਸਰਕਾਰ ਬਣੀ ਆ ਮਾਰਕੀਟ ਕਮੇਟੀ ਹੋਣ ਚਾਹੀ ਆ ਤੇ ਪਹਿਲਾ ਕੰਮ ਜਿਹੜਾ ਲੰਬਿਤ ਪਿਆ ਸੀਗਾ ਇਨੇ ਸਾਲਾਂ ਤੋਂ ਅੱਜ ਉਹ ਪੂਰਾ ਕੀਤਾ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਦਾ ਭਗਵੰਤ ਮਾਨ ਜੀ ਦਾ ਐਗਰੀਕਲਚਰ ਮਿਨਿਸਟਰ ਕੁੜਿਆ ਸਾਹਿਬ ਦਾ ਔਰ ਖਾਸ ਕਰਕੇ ਜਿਹਨ ਸਾਡੇ ਚੇਅਰਮੈਨ ਨੇ ਪੰਜਾਬ ਮੰਡੀਕਰਨ ਬੋਰਡ ਦੇ ਚੰਦ ਸਿੰਘ ਬਰਸੜ ਜੀ ਜਿਨ੍ਹਾਂ ਦੇ ਸਾਰਿਆਂ ਦੇ ਉਪਰਾਲੇ ਦੇ ਨਾਲ ਇਹ ਜਿਹੜੇ ਅੱਜ ਕਾਬ ਜਿਹੜਾ ਸ਼ੁਰੂ ਹੋਣ ਜਾ ਰਿਹਾ ਔਰ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਗਰਦਾਸਪੁਰ ਇਲਾਕੇ ਦੇ ਵਿੱਚ ਬਹੁਤ ਸਾਰੇ ਐਸੇ ਕੰਮ ਸਿਗੇ ਜਿਹੜੇ ਪਿਛਲੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਨਤੀਜੇ ਦੇ ਤੌਰ ਦੇ ਉੱਪਰ ਸਮਾਜ ਦੇ ਹਰ ਵਰਗ ਨੂੰ ਕਿਤੇ ਨਾ ਕਿਤੇ ਉਹਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਔਰ ਉਹਨਾਂ ਵਿੱਚੋਂ ਵੀ ਇਹ ਕੰਮ ਸਿਗਾ ਤੁਸੀਂ ਦੇਖਿਆ ਵੀ 10 ਸਾਲ ਪਹਿਲਾਂ ਸਰਕਾਰ ਮੰਗ ਗਈ 5 ਸਾਲ ਫੇਰ ਮੰਗ ਗਈ 15 ਸਾਲਾਂ ਦੇ ਵਿੱਚ ਕਿਸੇ ਨੂੰ ਇਹ ਸੜਕ ਨਜ਼ਰ ਨਹੀਂ ਆਈ ਕਿਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਰੋਝ ਆਉਂਦੇ ਨੇ ਲੋਕਾਂ ਦੇ ਪੈਰ ਪੈਂਦੇ ਨੇ ਔਰ ਮਿਹਨਤ ਕਾਰ ਲੋਕ ਆਉਂਦੇ ਨੇ ਉਹ ਲੋ ਚੀਜ਼ਾਂ ਨੂੰ ਨਾ ਧਿਆਨ ਕਰਦੇ ਹੋਏ ਆਪਾਂ ਦੂਜੇ ਪਾਸੇ ਪੈ ਰਹੇ ਆ ਪਰ ਇੱਕ ਗੱਲ ਮੈਂ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਦੇ ਵਾਸਤੇ ਔਰ ਆਮ ਆਦਮੀ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣਾ ਆਮ ਆਦਮੀ ਨੇ ਜ਼ਿੰਦਗੀਆਂ 'ਚ ਹੀ ਸਹੂਲਤਾ ਦੇਣੀਆਂ ਆਮ ਆਦਮੀ ਨੂੰ ਇਹ ਮਹਿਸੂਸ ਕਰਾਉਣਾ ਕਿ ਸਰਕਾਰ ਉਹਨਾਂ ਦੇ ਨਾਲ ਹੈ ਸਰਕਾਰ ਉਹਨਾਂ ਦੀ ਹਰ ਖੁਸ਼ੀ ਔਰ ਗਮੀ ਦੇ ਵਿੱਚ ਭਾਈਵਾਲ ਆ ਅੱਜ ਉਹਨੂੰ ਉਪਰਾਲੇ ਜਿਹੜੇ ਨੇ ਗਰਦਾਸਪੁਰ ਵਿਧਾਨ ਸਭਾ ਹਲਕੇ ਲਈ ਹਮੇਸ਼ਾ ਜਾਰੀ ਰਹਿਣਗੇ ਔਰ ਲੋਕਾਂ ਦੇ ਜੀਵਨ ਸਤਾਰਨ ਉੱਪਰ ਚੁੱਕਣ ਲਈ ਹਰ ਕਦਮ ਜਿਹੜਾ ਚੁੱਕਿਆ ਜਾਊਗਾ ਇੱਕ ਵਾਰੀ ਫੇਰ ਸਾਰਿਆਂ ਦਾ ਕੋਟ ਕੋਟ ਧੰਨਵਾਦ ਔਰ ਖਾਸ ਕਰਕੇ ਤੇਰੀ ਸਾਡੀ ਐਸੋਸੀਏਸ਼ਨ ਆ ਸਬਜ਼ੀ ਮੰਡੀ ਦੀ ਬਹੁਤ ਵਧੀਆ ਸਾਰੇ ਮੈਂਬਰ ਸਾਹਿਬਾਨ ਨੇ ਸਮਾਜ ਦੇ ਕਮਾ ਦੇ ਵਿੱਚ ਬਹੁਤ ਵੱਡਾ ਹਿੱਸਾ ਵੀ ਪਾਉਂਦੇ ਨੇ ਸੋ ਇਸ ਕਰਕੇ ਅੱਜ ਇੱਕ ਬੜਾ ਖੁਸ਼ੀਆਂ ਭਰਿਆ ਦਿਨ ਆ ਔਰ ਜਿੱਤੇ ਅੱਜ ਬੜੀ ਪੁਰਾਣੀ ਮੰਗ ਜਿਹੜੀ ਆ ਆਜੋ ਪੂਰੀ ਹੋਈ ਆ ਧੰਨਵਾਦ ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਐਪ ਨੂੰ ਲਾਈਕ ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ ਧੰਨਵਾਦ